ਸ਼ੈਤਾਨ ਤਾਂ ਉਦਾਂ ਲੋਕਾਂ ਦੇ ਪ੍ਰਚਲਿਤ ਬਣਾਇਆ ਹੋਇਆ ਆਪਦੇ ਆਪ ਨੂੰ ਜ਼ਾਹਰ ਕਰਨ ਨੂੰ ਵੀ ਮੈਨੂੰ ਵੱਧ ਨੌਲੇਜ ਆ।
ਠੀਕ ਹੈ।
ਇਹ ਚੀਜ਼ਾਂ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਦਿਖਾਈਆਂ ਜਾਂਦੀਆਂ ਨੇ ਵੀ ਸ਼ੈਤਾਨ ਆ।
ਠੀਕ ਹੈ। ਜਿਵੇਂ ਆਪਾਂ ਕਹਿੰਦੇ ਵੀ ਸ਼ੈਤਾਨ ਆਉਂਦਾ ਪਹਿਲਾਂ ਹਨਾ, ਫਿਰ ਆਪਾਂ ਨੂੰ ਧਰਮ ਚ ਲੈ ਕੇ ਜਾਂਦਾ ਵੀ ਇੰਨੇ ਵਜੇ ਮਿਲਦਾ ਉਹ, ਵੀ ਇਹ ਗੱਲਾਂ ਵੀ ਇਹ ਹਵਾ ਬਣਾਇਆ ਹੋਇਆ ਇੱਕ।
ਇਹ ਹੋਇਆ ਹੀ ਹੈ ਇੱਕ, ਪਰ ਇਹ ਕੁਛ ਕਾਰਨਾਂ ਕਰਕੇ ਇਸ ਚੀਜ਼ ਨੂੰ ਮੰਨਿਆ ਵੀ ਜਾਂਦਾ ਨੇ। ਕੁਝ ਲੋਕ ਇਦਾਂ ਦੀ ਸੋਚ ਵਾਲੇ ਨੇ ਜੋ ਇਸ ਚੀਜ਼ ਨੂੰ ਮੰਨਦੇ ਨੇ, ਜੋ ਕਿ ਲੂਸੀਫਰ ਦੀ ਪੂਜਾ ਕਰਦੇ ਨੇ। ਉਹ
ਅੱਛਾ, ਲੂਸੀਫਰ ਪਰਮੇਸ਼ਰ ਦਾ ਪੁੱਤਰ ਸੀ।
ਪਰਮੇਸ਼ਰ ਦਾ ਪੁੱਤਰ ਸੀ, ਉਸਨੇ ਪਰਮੇਸ਼ਰ ਨਾਲ ਹੀ ਬਗਾਵਤ ਕਰ ਦਿੱਤੀ।
ਠੀਕ ਹੈ। ਠੀਕ ਹੈ।
ਉਸ ਦਾ ਇਹ ਮੰਨਣਾ ਸੀਗਾ ਵੀ ਜੋ ਲੋਕ ਤੁਹਾਨੂੰ ਪਰਮੇਸ਼ਰ ਨੂੰ, ਪਰਮਾਤਮਾ ਨੂੰ ਪੂਜਦੇ ਨੇ, ਉਹ ਮੈਨੂੰ ਕਿਉਂ ਨਹੀਂ ਪੂਜਦੇ?
ਹੂੰ।
ਉਸਨੇ ਪਰਮਾਤਮਾ ਨਾਲ ਇਸ ਗੱਲ ਦੀ ਜੰਗ ਛੇੜੀ ਕਿ ਜਿਹੜੇ ਤੁਹਾਨੂੰ ਪੂਜਣਗੇ, ਮੈਂ ਉਹੀ ਇਨਸਾਨ ਆ, ਮੈਨੂੰ ਪੂਜਣਗੇ।
ਅੱਛਾ। ਠੀਕ ਹੈ। ਅੱਛਾ।
ਬਗਾਵਤ ਨਾਲ ਉਸਨੇ ਇਨਸਾਨਾਂ ਦੇ ਉੱਤੇ ਆਪਣਾ ਜਾਦੂ ਮੰਤਰ ਕਰਨਾ ਉਸ ਟਾਈਮ ਤੋਂ ਸ਼ੁਰੂ ਕੀਤਾ।
ਸ਼ੁਰੂ ਕਰ, ਉਸ ਤੋਂ ਬਾਅਦ ਹੀ ਬੰਦਿਆਂ ਦੇ ਮਨ 'ਚ ਬਣ ਗਿਆ ਵੀ illuminati ਸ਼ੈਤਾਨ ਆ।
illuminati ਸ਼ੈਤਾਨ, ਇਹ ਚਰਚ ਦੇ ਲੋਕ ਦੇ ਜਿਹੜੇ ਸੰਸਥਾ ਦੇ ਲੋਕ ਨੇ illuminati ਵਾਲੇ, ਇਹ ਇਸ ਦੀ ਪੂਜਾ ਕਰਦੇ ਨੇ।
ਹੂੰ। ਪੂਜਾ ਕਰਦੇ ਨੇ।
ਹਾਂ, ਵੀ ਇਸ ਦੇ ਬਦਲੇ ਵਿੱਚ ਇਨਸਾਨ ਨੂੰ ਫੇਮ ਮਿਲੇਗੀ ਤੇ ਲੂਸੀਫਰ ਨੂੰ ਬਦਲੇ 'ਚ ਆਤਮਾ ਮਿਲੇਗੀ।
ਠੀਕ ਹੈ। ਜਿਹੜਾ illuminati. ਸੋ ਅੱਜ ਦਾ podcast ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਸਾਡੇ ਵਿੱਚ ਮੌਜੂਦ ਨੇ Harjit Singh ਜੀ, ਜਿਨ੍ਹਾਂ ਨਾਲ ਆਪਾਂ ਕੁਝ ਕੁ ਗੱਲਾਂ ਜੋ ਕਿ ਅੱਜ ਦੇ ਸਮੇਂ ਦੀਆਂ ਜਾਂ ਉਦੋਂ ਪਹਿਲਾਂ ਦੀ illuminati ਬਾਰੇ ਜਾਂ ਹੋਰ ਕਈ ਟੌਪਿਕ ਨੇ ਜਿਨ੍ਹਾਂ ਨੂੰ ਆਪਣਾ ਜੋ ਸੋਸ਼ਲ ਮੀਡੀਆ ਹੈ ਉਹ 90% ਤਾਂ ਦੱਸਦਾ ਹੀ ਨਹੀਂ ਸੱਚ ਹੈ। ਪਰ ਅੱਜ ਸਾਡੇ ਨਾਲ ਨੇ Harjit Singh ਜੀ ਮੌਜੂਦ, ਜਿਨ੍ਹਾਂ ਨੂੰ 10% ਨਹੀਂ ਦੱਸਣਗੇ, ਇਹ ਪੂਰਾ 90% 100% ਤੁਹਾਨੂੰ ਇਹ ਗੱਲ ਸੱਚ ਦੱਸਣਗੇ। ਤੇ ਸੱਚਾਈ ਨਾਲ ਹੀ ਦੇਖੋ ਬੰਦਾ ਅੱਗੇ ਵੱਧਦਾ ਹਨਾ, ਝੂਠ ਨਾਲ ਤਾਂ ਹਰੇਕ ਜਿਹੜਾ ਸਿੰਗਰ ਆਪਾਂ ਦੇਖਦੇ ਅੱਜ ਕੱਲ੍ਹ ਹਨਾ, ਉਹ ਝੂਠ ਨਾਲ ਮੰਨ ਕੇ ਚਲੋ ਜੇ ਕੋਈ ਉਹਨੂੰ ਸਵਾਲ ਵੀ ਇਹੋ ਜਿਹੇ ਕਰਦੇ ਤਾਂ ਉਹ 10% ਸੱਚ ਬੋਲ ਦੂ, 90% ਝੂਠ ਬੋਲ ਦੂ। ਪਰ ਅੱਜ ਇਹ ਸਾਡੇ ਨਾਲ ਰੂਬਰੂ ਗੱਲਾਂ ਜਿਹੜੀਆਂ ਨੇ ਉਹ ਸੱਚਾਈ ਨਾਲ ਕਰਨਗੇ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਨੌਲੇਜ ਹੈ। ਠੀਕ ਹੈ। ਤੇ Harjit Singh ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। Pavar Podcast ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਮੈਂ ਦਿਲੋਂ ਧੰਨਵਾਦੀ ਹਾਂ, ਖਾਸ ਕਰਕੇ ਹਰਮਨ ਬਾਈ ਦਾ, ਜਿਨ੍ਹਾਂ ਦੀ ਵਜ੍ਹਾ ਨਾਲ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ। ਸਤਿ ਸ੍ਰੀ ਅਕਾਲ।
ਤੇ Harjit Singh ਜੀ, ਸਭ ਤੋਂ ਪਹਿਲਾਂ ਆਪਾਂ ਮੇਨ ਸਵਾਲ ਆਹੀ ਕਰਦੇ ਹਾਂ ਵੀ ਜਿਵੇਂ ਆਪਾਂ ਲੋਕ ਦੇਖ ਰਹੇ ਹਾਂ ਨਾ ਵੀ illuminati ਬਾਰੇ ਲੋਕਾਂ ਨੂੰ ਇੰਨਾ ਜਾਗਰੂਕਤਾ ਹੈ ਨਹੀਂ ਹਨਾ, ਤੇ ਮੇਨ ਗੱਲ ਇਹ ਹੈ ਵੀ illuminati ਦੀ ਚੀਜ਼ ਕੀ ਹੈ ਇਹ ਵੈਸੇ ਸਭ ਤੋਂ ਪਹਿਲਾਂ?
illuminati ਬਾਰੇ ਜਾਣਨ ਲਈ illuminati ਕਿਉਂ, ਕਿਹੜੇ ਕਾਰਨਾਂ ਕਰਕੇ ਪੈਦਾ ਹੋਇਆ, ਇਹਦੇ ਬਾਰੇ ਜਾਣਨ ਦੀ ਜ਼ਰੂਰਤ ਆ। ਜਦੋਂ 1700 ਈਸਵੀ ਦੇ ਵਿੱਚ ਯਹੂਦੀਆਂ ਦੇ ਉੱਤੇ ਬਹੁਤ ਅਤਿਆਚਾਰ ਹੁੰਦਾ ਸੀ, 60 ਲੱਖ ਤੋਂ ਵੱਧ ਯਹੂਦੀਆਂ ਨੂੰ ਗੈਸ ਚੈਂਬਰਾਂ ਦੁਆਰਾ ਮਾਰਿਆ ਗਿਆ।
ਠੀਕ ਹੈ।
ਇਸ ਤਰ੍ਹਾਂ ਹੌਲੀ ਹੌਲੀ ਜੋ ਧਰਮ ਤੋਂ ਨਾਸਤਿਕ ਹੁੰਦੇ ਨੇ ਲੋਕ, ਜੋ ਧਰਮ ਦੇ ਕਾਨੂੰਨ ਨਹੀਂ ਮੰਨਦੇ, ਸਰਕਾਰਾਂ ਦੁਆਰਾ ਬਣਾਏ ਗਏ ਕਾਨੂੰਨਾਂ ਨੂੰ ਨਹੀਂ ਮੰਨਦੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਇਸੇ ਤਰ੍ਹਾਂ ਦਾ ਇੱਕ ਇਨਸਾਨ ਪ੍ਰੋਫੈਸਰ ਸੀ ਬਵੇਰੀਆ ਦੀ ਯੂਨੀਵਰਸਿਟੀ ਦੇ ਵਿੱਚ, ਪ੍ਰੋਫੈਸਰ ਵਾਈਟਸ ਹਾਪਸ, ਜੋ ਇਹ ਧਰਮ ਦੇ ਜੀ ਪ੍ਰੋਫੈਸਰ ਸਨ।
ਅੱਛਾ, ਪ੍ਰੋਫੈਸਰ ਸੀ। ਠੀਕ ਹੈ।
ਉਹਨਾਂ ਦੇ ਨਾਲ ਕੁਝ ਉਹਨਾਂ ਦੇ ਮੇਲ ਖਾਂਦੇ ਸਟੂਡੈਂਟ ਸੀ ਜੋ ਧਰਮ ਨੂੰ ਨਹੀਂ ਦੇ ਕਾਨੂੰਨਾਂ ਨੂੰ ਨਹੀਂ ਸੀ ਮੰਨਦੇ, ਸਰਕਾਰੀ ਕਾਨੂੰਨਾਂ ਨੂੰ ਨਹੀਂ ਸੀ ਮੰਨਦੇ।
ਠੀਕ ਹੈ ਜੀ। ਠੀਕ ਹੈ।
ਉਹਨਾਂ ਨੇ 1 ਮਈ 1776 ਈਸਵੀ ਨੂੰ illuminati ਨਾਂ ਦੀ ਸੰਸਥਾ ਦਾ ਸਥਾਪਨਾ ਕੀਤੀ।
ਜਿਵੇਂ ਆਪਾਂ ਕਹਿ ਦਿੰਦੇ ਹੁਣ ਵੀ ਆਪਣੇ ਲੋਕ ਵੀ ਕਹਿੰਦੇ ਸ਼ੈਤਾਨ, ਇਹ ਸ਼ੈਤਾਨ ਨਹੀਂ ਸੀਗਾ ਜੀ, ਇਹ ਸੰਸਥਾ ਸੀ ਇੱਕ।
ਇੱਕ ਸੰਸਥਾ ਸੀ। ਸ਼ੈਤਾਨ ਤਾਂ ਉੱਦਾਂ ਲੋਕਾਂ ਦੇ ਪ੍ਰਚਲਿਤ ਬਣਾਇਆ ਹੋਇਆ, ਆਪਦੇ ਆਪ ਨੂੰ ਜ਼ਾਹਰ ਕਰਨ ਨੂੰ ਵੀ ਮੈਨੂੰ ਵੱਧ ਨੌਲੇਜ ਆ।
ਠੀਕ ਹੈ।
ਇਹ ਚੀਜ਼ਾਂ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਦਿਖਾਈਆਂ ਜਾਂਦੀਆਂ ਨੇ ਵੀ ਸ਼ੈਤਾਨ ਆ।
ਠੀਕ ਹੈ। ਜਿਵੇਂ ਆਪਾਂ ਕਹਿੰਦੇ ਵੀ ਸ਼ੈਤਾਨ ਆਉਂਦਾ ਪਹਿਲਾਂ ਹਨਾ, ਫਿਰ ਆਪਾਂ ਨੂੰ ਧਰਮ ਚ ਲੈ ਕੇ ਜਾਂਦਾ ਵੀ ਇੰਨੇ ਵਜੇ ਮਿਲਦਾ ਉਹ, ਵੀ ਇਹ ਗੱਲਾਂ ਵੀ ਇਹ ਹਊਆ ਬਣਾਇਆ ਹੋਇਆ ਇੱਕ।
ਇਹ ਹੋਇਆ ਹੀ ਹੈ ਇੱਕ, ਪਰ ਇਹ ਕੁਛ ਕਾਰਨਾਂ ਕਰਕੇ ਇਸ ਚੀਜ਼ ਨੂੰ ਮੰਨਿਆ ਵੀ ਜਾਂਦਾ ਨੇ। ਕੁਝ ਲੋਕ ਇਦਾਂ ਦੀ ਸੋਚ ਵਾਲੇ ਨੇ ਜੋ ਇਸ ਚੀਜ਼ ਨੂੰ ਮੰਨਦੇ ਨੇ, ਜੋ ਕਿ ਲੂਸੀਫਰ ਦੀ ਪੂਜਾ ਕਰਦੇ ਨੇ। ਉਹ ਇਸੇ ਸੰਸਥਾ ਦੇ ਵਿੱਚ ਲੂਸੀਫਰ ਇੱਕ ਸੱਚਾਈ ਦਾ ਦੇਵਤਾ ਸੀ ਜੋ ਪਰਮੇਸ਼ਰ ਨੇ ਦਾ ਪੁੱਤਰ ਸੀ,
ਲੂਸੀਫਰ ਕੀ ਚੀਜ਼ ਹੈ ਜੀ? ਅੱਛਾ। ਅੱਛਾ, ਲੂਸੀਫਰ ਪਰਮੇਸ਼ਰ ਦਾ ਪੁੱਤਰ ਸੀ।
ਪਰਮੇਸ਼ਰ ਦਾ ਪੁੱਤਰ ਸੀ।
ਠੀਕ ਹੈ।
ਉਸਨੇ ਪਰਮੇਸ਼ਰ ਨਾਲ ਹੀ ਬਗਾਵਤ ਕਰ ਦਿੱਤੀ।
ਠੀਕ ਹੈ।
ਉਸ ਦਾ ਇਹ ਮੰਨਣਾ ਸੀਗਾ ਵੀ ਜੋ ਲੋਕ ਤੁਹਾਨੂੰ ਪਰਮੇਸ਼ਰ ਨੂੰ, ਪਰਮਾਤਮਾ ਨੂੰ ਪੂਜਦੇ ਨੇ, ਉਹ ਮੈਨੂੰ ਕਿਉਂ ਨਹੀਂ ਪੂਜਦੇ?
ਹੂੰ।
ਉਸਨੇ ਪਰਮਾਤਮਾ ਨਾਲ ਇਸ ਗੱਲ ਦੀ ਜੰਗ ਛੇੜੀ ਕਿ ਜਿਹੜੇ ਤੁਹਾਨੂੰ ਪੂਜਣਗੇ, ਮੈਂ ਉਹੀ ਇਨਸਾਨ ਮੈਨੂੰ ਪੂਜਣਗੇ।
ਅੱਛਾ। ਠੀਕ ਹੈ। ਅੱਛਾ।
ਇਹ ਬਗਾਵਤ ਨਾਲ ਉਸਨੇ ਇਨਸਾਨਾਂ ਦੇ ਉੱਤੇ ਆਪਣਾ ਜਾਦੂ ਮੰਤਰ ਕਰਨਾ ਉਸ ਟਾਈਮ ਤੋਂ ਸ਼ੁਰੂ ਕੀਤਾ।
ਸ਼ੁਰੂ ਕਰ, ਉਸ ਤੋਂ ਬਾਅਦ ਹੀ ਬੰਦਿਆਂ ਦੇ ਮਨ ਚ ਬਣ ਗਿਆ ਵੀ illuminati ਸ਼ੈਤਾਨ ਆ।
illuminati ਸ਼ੈਤਾਨ, ਇਹ ਚਰਚ ਦੇ ਲੋਕ ਦੇ ਜਿਹੜੀ ਸੰਸਥਾ ਦੇ ਲੋਕ ਨੇ illuminati ਵਾਲੇ, ਇਹ ਇਸ ਦੀ ਪੂਜਾ ਕਰਦੇ ਨੇ।
ਹੂੰ। ਪੂਜਾ ਕਰਦੇ ਨੇ।
ਹਾਂ, ਵੀ ਇਸ ਦੇ ਬਦਲੇ ਵਿੱਚ ਇਨਸਾਨ ਨੂੰ ਫੇਮ ਮਿਲੇਗੀ ਤੇ ਲੂਸੀਫਰ ਨੂੰ ਬਦਲੇ 'ਚ ਆਤਮਾ ਮਿਲੇਗੀ।
ਠੀਕ ਹੈ। ਜਿਹੜਾ illuminati ਦਾ ਆਪਾਂ ਕਹਿੰਦੇ ਵੀ ਅੱਖ ਦਾ ਸਾਈਨ ਆ ਜਾਂ ਵੀ ਉਹ ਕਿਵੇਂ ਬਣਿਆ ਫਿਰ? ਜਿਹੜਾ ਆਪਾਂ ਸਾਈਨ ਨਹੀਂ ਅੱਖ ਦਾ ਸਾਈਨ ਹੁੰਦਾ ਉਹ, ਉਹ ਕਿਵੇਂ?
ਹਾਂ, ਇਹਨੂੰ ਡਾਲਰ ਦੇ ਉੱਤੇ ਅੱਖ ਦਾ ਵੀ ਨਿਸ਼ਾਨ ਆ, ਉਸ ਦੇ ਥੱਲੇ ਪੈਰਾਮਿਡ ਆ, ਪੈਰਾਮਿਡ ਹੈ, ਪੈਰਾਮਿਡ ਦੇ ਥੱਲੇ ਵੀ ਕੁਝ 6 ਜਾਂ 7 ਅੱਖਰਾਂ ਦਾ ਸਾਈਨ ਆ।
ਹਾਂ, ਡਾਲਰ ਉੱਤੇ ਵੀ ਜਿਹੜਾ ਨਿਸ਼ਾਨ ਹੈਗਾ।
ਜੇਕਰ ਉਹਨੂੰ ਤੁਸੀਂ ਗੂਗਲ ਦੇ ਉੱਤੇ ਸਾਈਨ ਸਰਚ ਕਰੋਗੇ ਵੀ ਇਹ ਸਾਈਨ ਹੈ ਕੀ, ਉਹ 666 ਆ, ਉਹ ਵੀ illuminati ਦਾ ਸਾਈਨ ਆ।
ਅੱਛਾ। ਹੂੰ। ਜਿਹੜਾ 666 ਹੈ।
ਹਾਂ, ਉਹ ਵੀ illuminati ਦਾ ਸਾਈਨ ਮੰਨਿਆ ਜਾਂਦਾ ਹੈ।
ਅੱਜ ਕੱਲ੍ਹ ਸਿੰਗਰ ਨੇ ਜਿਹੜੇ, ਉਹਨਾਂ ਨੇ ਆਪਣਾ ਜਿਹੜਾ ਸਿੰਗਰ ਚੀਮਾ ਗਾ, ਉਹਨੇ 666 ਗਾਣਾ ਵੀ ਕੱਢਿਆ।
ਇਹ ਬਸ illuminati ਦਾ ਸਾਈਨ। ਹਾਂ, ਇਸ ਤੋਂ
illuminati ਦਾ ਸਾਈਨ ਹੈ। ਜਿਵੇਂ ਆਪਾਂ ਕਹਿ ਦਿੰਦੇ ਵੀ ਲੋਕ ਤਾਂ ਕਹਿੰਦੇ ਵੀ ਇਹ ਸਾਈਨ ਨਹੀਂ ਹੈਗਾ, ਇਹ ਤਾਂ ਊਈਂ ਅਗਲੇ ਨੇ ਲਿਖਤਾ ਵੀ ਸਾਈਨ ਹੈ illuminati.
illuminati ਦਾ ਸਾਈਨ ਆ। illuminati ਦੇ ਕਈ ਸਾਈਨ ਨੇ ਜੋ ਜੋ ਮਤਲਬ ਇਹ ਚੀਜ਼ ਆ, ਇਹ ਵੀ illuminati ਦਾ ਸਾਈਨ ਆ।
ਠੀਕ ਹੈ।
ਜੋ ਅੱਖ ਨੂੰ ਅੱਖ ਅੱਖ ਦੇਖ ਰਹੇ ਆ, ਇਹ ਵੀ illuminati ਦਾ ਸਾਈਨ ਆ। ਹੋਰ ਵੀ ਕਈ ਤਰ੍ਹਾਂ ਦੇ ਸਾਈਨ ਨੇ ਜੋ illuminati ਨੂੰ ਜ਼ਾਹਿਰ ਕਰਦੇ ਨੇ।
ਠੀਕ ਹੈ। ਜ਼ਾਹਿਰ ਕਰਦੇ ਨੇ ਵੀ 666 ਵੀ illuminati ਦਾ ਸਾਈਨ ਮੰਨਿਆ ਜਾਂਦਾ।
illuminati ਦਾ ਸਾਈਨ।
ਤੇ illuminati ਦਾ ਮੇਨ ਮਕਸਦ ਕੀ ਹੈਗਾ ਤੁਹਾਡੇ ਹਿਸਾਬ ਨਾਲ, ਵੀ ਜੇ ਲੋਕਾਂ ਨੂੰ ਕੀ ਕਹਿਣਾ, ਉਹਦਾ ਮਕਸਦ ਕੀ ਹੈ? ਵੈਸੇ ਮੁੱਕਦੀ ਗੱਲ ਇਹ ਹੈ ਵੀ।
illuminati ਦਾ ਮੇਨ ਮਕਸਦ ਸਟਾਰਟਿੰਗ ਦੇ ਵਿੱਚ ਸੀ, ਜਦੋਂ ਇਹਨਾਂ ਨੇ ਆਪਣੇ ਯਹੂਦੀਆਂ ਨੇ, ਜੋ ਆਪਦੇ ਦੇਸ਼ ਦੁਨੀਆ ਭਰ ਦੇ ਵਿੱਚ ਯਹੂਦੀ ਰਹਿੰਦੇ ਸੀ, ਉਹਨਾਂ ਨੂੰ ਸੁਚੇਤ ਕਰਨਾ ਸੀਗਾ, ਆਪਣੀ ਹੋਂਦ ਨੂੰ ਜ਼ਾਹਿਰ ਕਰਨਾ ਸੀ, ਕਿਉਂਕਿ ਉਹਨਾਂ ਦੀ ਕੋਈ ਹੋਂਦ ਨਹੀਂ ਸੀ, ਨਾ ਉਹਨਾਂ ਦਾ ਕੋਈ ਦੇਸ਼ ਸੀਗਾ।
ਠੀਕ ਹੈ। ਠੀਕ ਹੈ।
ਇਹਦੀ ਸਥਾਪਨਾ ਇਸ ਬੇਸ ਕਰਕੇ ਹੋਈ ਸੀ।
ਠੀਕ ਹੈ। ਇਹ illuminati ਕਿਹੜੇ ਦੇਸ਼ 'ਚ ਵੀ, ਇੰਡੀਆ 'ਚ ਹੋਇਆ ਸੀ ਕਿ ਬਾਹਰਲੀ ਕੰਟਰੀ 'ਚ?
illuminati ਦਾ ਜਨਮ ਬਵੇਰੀਆ ਜਰਮਨੀ ਦੇ ਵਿੱਚ ਹੋਇਆ ਸੀ।
ਬਵੇਰੀਆ ਜਰਮਨੀ ਦੇ ਵਿੱਚ।
ਜਰਮਨੀ 'ਚ ਹੋਇਆ ਸੀ।
ਠੀਕ ਹੈ। ਤੇ ਉਹ ਅੱਜ ਦੇ ਟਾਈਮ 'ਚ ਆਪਣੇ ਇੰਡੀਆ ਦੇ ਵੀ ਰਾਜ ਕਰ ਰਹੇ ਨੇ ਮੰਨ ਕੇ ਚੱਲੋ ਹਨਾ, ਵੀ ਜੇ ਹਿਸਾਬ ਨਾਲ ਲੋਕ ਜੁੜ ਰਹੇ ਨੇ।
ਹਾਂ, ਦੇਖੋ ਜੀ, 21ਵੀਂ ਸਦੀ ਦੇ ਮੁਤਾਬਕ ਲਾਈਏ ਵੀ illuminati ਆਪਦੇ ਆਪ ਨੂੰ ਕਿੱਦਾਂ ਜ਼ਾਹਿਰ ਕਰ ਰਿਹਾ ਵਾ। ਵੱਡੇ ਵੱਡੇ ਸਿੰਗਰ, ਖਾਸ ਕਰਕੇ ਹਾਲੀਵੁੱਡ ਦੇ ਸਿੰਗਰ, ਰੈਪਰ, ਹਾਲੀਵੁੱਡ ਮੂਵੀਆਂ ਤੇ ਮੇਨ ਫੁੱਟਬਾਲਰ ਪਲੇਅਰ, ਕ੍ਰਿਕਟ ਦੇ ਪਲੇਅਰ ਤੇ ਬਾਲੀਵੁੱਡ ਸਿੰਗਰ ਤੇ ਖਾਸ ਕਰਕੇ ਪੰਜਾਬੀ ਸਿੰਗਰ ਦਲਜੀਤ ਤੇ ਚੀਮਾ ਵੀ illuminati ਦੇ ਸਾਈਨਾਂ ਨੂੰ ਦੁਨੀਆ ਦੇ ਅੱਗੇ ਜ਼ਾਹਿਰ ਕਰ ਰਹੇ।
ਕਈ ਹੈਗੇ। ਦਲਜੀਤ ਦੋਸਾਂਝ ਤਾਂ ਵਿੱਚ ਦੇ ਇੰਟਰਵਿਊ ਤੇ ਕਹਿੰਦਾ ਵੀ ਭਾਈ ਆਪਾਂ illuminati ਤੇ ਮੰਨਦੇ ਨਹੀਂ। ਐਂਡ ਤੇ ਆ ਕੇ ਉਹਨੇ ਐ ਵੀ ਕਿਹਾ ਸੀ ਫੀਲ ਲੋਕ ਫੀਲ ਕਰਦੇ ਨੇ, ਤਾਂ ਕੀ ਤੁਹਾਨੂੰ ਕੀ ਲੱਗਦਾ illuminati ਨਾਲ ਜੁੜਿਆ ਹੋਇਆ ਉਹ?
ਦੇਖੋ, ਪਿੱਛੇ ਜੇ ਇੱਕ ਇੰਡੀਆ ਦਾ ਟੂਰ ਕੀਤਾ ਸੀਗਾ ਦਲਜੀਤ ਨੇ, ਉਹਦੇ ਜਹਾਜ਼ ਦੇ ਉੱਤੇ ਵੀ illuminati ਲਿਖਿਆ ਹੋਇਆ ਸੀਗਾ।
ਹਾਂ। ਹਾਂ, ਉਹਨੇ ਮੂਹਰੇ ਇਕੱਲਾ ਡੀ ਪਾਇਆ ਹੋਇਆ ਸੀਗਾ।
ਯਾ ਕੱਲਾ ਡੀ ਪਾਇਆ ਸੀ, ਹਾਂ, ਡੀ ਦਿਲੂਮਨਾਟੀ, ਮਤਲਬ ਕਿ ਉਹ ਜ਼ਾਹਿਰ ਵੀ ਕਰ ਰਿਹਾ ਤੇ ਨਹੀਂ ਵੀ ਜ਼ਾਹਿਰ ਕਰ ਰਿਹਾ ਉਸ ਚੀਜ਼ ਨੂੰ, ਪਰ ਉਸਨੇ ਆਪਦੇ ਕਈ ਗਾਣਿਆਂ ਦੇ ਵਿੱਚ ਆਪਦੇ ਆਪ ਨੂੰ ਇਸ ਤਰ੍ਹਾਂ ਦਿਖਾਇਆ ਹੋਇਆ ਵਾ, ਇਹ illuminati ਦਾ ਸਾਈਨ।
ਦਿਲੂ ਮਨਾਟੀ ਪਾਇਆ ਹੋਇਆ। ਦਿਲੂ ਮਨਾਟੀ। ਜ਼ਾਹਰ ਵੀ ਕਰ ਰਿਹਾ। ਅੱਛਾ। ਹਾਂ, ਦਿਖਾਇਆ ਹੋਇਆ। ਅੱਛਾ, ਉਹਨੇ ਸਟੇਜ ਤੇ ਵੀ ਇੱਕ ਵਾਰ ਕਹਿੰਦਾ illuminati ਦਾ ਸਾਈਨ ਨਹੀਂ ਹੈਗਾ, ਇਹਨਾਂ ਦਾ ਸਾਈਨ ਵੀ ਦਿਖਾਈ ਜਾਂਦਾ, ਨਾਲੇ ਕਹਿੰਦਾ ਹੈ ਵੀ।
ਸਭ ਕੁਝ ਜ਼ਾਹਿਰ ਵੀ ਕਰ ਰਿਹਾ, illuminati ਆਪਦੇ ਆਪ ਨੂੰ ਜ਼ਾਹਿਰ ਵੀ ਕਰ ਰਿਹਾ ਤੇ ਕਈ ਲੋਕ ਇਹਨੂੰ ਮੰਨਦੇ ਵੀ ਨਹੀਂ ਹੈ।
ਮੰਨਦੇ ਵੀ ਨਹੀਂ। ਇੱਕ ਐ ਵੀ ਹੁੰਦਾ ਵੀ ਆਪਾਂ ਕਹਿੰਦੇ ਵੀ illuminati ਨੂੰ ਆਪਾਂ ਕਹਿੰਦੇ ਵੀ ਦੱਸ ਨਹੀਂ ਸਕਦੇ illuminati ਬਾਰੇ, ਜਿਵੇਂ ਸਿੰਗਰ ਕਈ ਮੁੱਕ ਵੀ ਟਾਈਮ ਟਾਈਮ ਤੇ ਮੁੱਕਰ ਜਾਂਦੇ ਨੇ,
ਜੋ illuminati, ਦੇਖੋ, ਜੋ ਬੰਦਾ illuminati ਨਾਲ ਸੰਬੰਧ ਰੱਖਦਾ ਆ, ਉਹ ਕਦੇ ਵੀ ਆਪਦੇ ਆਪ ਨੂੰ ਜ਼ਾਹਰ ਨਹੀਂ ਕਰਦਾ ਵੀ ਮੈਂ illuminati ਦਾ ਮੈਂਬਰ ਆ, ਸਿੱਧਾ ਜ਼ਾਹਰ ਨਹੀਂ ਕਰਦਾ।
ਵੀ ਸਿੱਧਾ ਜ਼ਾਹਰ ਨਹੀਂ ਕਰਦਾ।
ਜੇਕਰ ਉਹ illuminati ਦੇ ਕਾਨੂੰਨ ਤੋੜੂਗਾ ਤਾਂ ਉਸ ਦਾ ਪਤਾ ਵੀ ਨਹੀਂ ਲੱਗਣਾ ਉਹ ਕਿੱਦਾਂ ਗਾਇਬ ਹੋ ਗਿਆ।
ਅੱਛਾ, ਉਸ ਨਾਲ ਫਿਰ ਕੀ ਕਰਦੇ ਨੇ, ਉਹ ਵੀ ਮਾਰ ਦਿੰਦੇ ਨੇ, ਕੁਛ ਕਰਦੇ ਨੇ?
ਸਭ ਗਾਇਬ ਕਰ ਦਿੰਦੇ ਨੇ ਇਹ।
ਅੱਛਾ, ਵੀ ਐਨੀ ਵੱਡੀ ਸੰਸਥਾ ਹੈ।
ਇਹਨਾਂ ਨੇ, ਹਾਂ, ਇਹਨਾਂ ਨੇ ਦੇਖੋ ਅਮਰੀਕਨ ਰਾਸ਼ਟਰਪਤੀ ਪਤੀ ਜੌਨ ਕੈਨੇਡੀ, ਇਬਰਾਹਿਮ ਲਿੰਕਨ ਤੱਕ ਰਾਸ਼ਟਰਪਤੀਆਂ ਨੂੰ ਵੀ ਡਿਸਟਰੋਏ ਕੀਤਾ ਹੋਇਆ।
ਅੱਛਾ, ਡਿਸਟਰੋਏ ਕੀਤਾ illuminati ਜਿਹੜੀ ਐਨੀ ਕਮਿਊਨਿਟੀ ਵੱਡੀ ਆ ਉਹ।
ਐਡੀ ਵੱਡੀ ਤਕੜੀ ਕਮਿਊਨਿਟੀ ਹੈ।
ਠੀਕ ਹੈ। ਤੇ ਇੰਡੀਆ 'ਚ ਵੀ ਆਪਣੇ ਵੈਸੇ ਜੇ ਸੰਸਥਾ ਹੈਗੀ ਕਿ ਨਹੀਂ ਹੈਗੀ?
ਇੰਡੀਆ ਦੇ ਵਿੱਚ ਜਿੱਥੇ ਤੱਕ ਮੇਰੀ ਰਿਸਰਚ ਸੀ, ਪਹਿਲਾਂ ਬੰਬੇ ਦੇ ਵਿੱਚ ਇੱਕ ਚਰਚ ਆ, ਉਸ ਤੋਂ ਬਾਅਦ ਆਪਣੇ ਇਲਾਹਾਬਾਦ ਤੇ ਤੀਸਰੀ ਦਿੱਲੀ ਵਿੱਚ ਦੱਸੀ ਜਾ ਰਹੀ ਹੈ।
ਦਿੱਲੀ ਵਿੱਚ ਤੀਸਰੀ ਸੰਸਥਾ।
ਦਿੱਲੀ ਜਿੱਥੇ ਲੋਕ ਜੁੜੇ
ਇਹ ਆਪਣਾ ਅੱਜ ਜਿੱਥੇ ਮੰਨ ਕੇ ਚਲੋ ਸੰਸਥਾ ਬਣੀ ਹੈ, ਜਿਵੇਂ ਆਪਾਂ ਕਹਿੰਦੇ ਹਾਂ ਵੀ ਆਹ ਗੁਰੂ ਘਰ ਆ, ਆਪਾਂ ਨੂੰ ਪਤਾ ਲੱਗਦਾ ਗੁਰੂ ਘਰ ਆ ਗਿਆ ਹਨਾ, ਵੀ ਚਰਚ ਹੈਗੀ, ਉਹਦੇ ਵੀ ਟੈਗ ਲੱਗਿਆ, ਵੀ ਇਹਨਾਂ ਦੇ ਵੀ ਕੋਈ ਟੈਗ ਲੱਗਿਆ ਹੁੰਦਾ ਗਾ?
ਇਹਨਾਂ ਦੇ ਜਿਵੇਂ ਇੰਡੀਆ ਦੇ ਵਿੱਚ ਚਰਚਾਂ ਨੇ, ਇਹਨਾਂ ਦੇ ਕੋਈ ਟੈਗ ਨਹੀਂ ਹੈਗਾ, ਰਹੱਸਮਈ ਆ ਕੰਮ ਸਾਰਾ।
ਇਹ ਰਹੱਸਮਈ ਰੱਖਦੇ ਨੇ। ਅੱਛਾ, ਵੀ ਪਤਾ ਵੀ ਨਹੀਂ ਲੱਗਣ ਦਿੰਦੇ, ਨਾਲੇ ਚਰਚ ਵੀ ਹੈਗੀ ਹੈ।
ਹਾਂ, ਸਭ ਕੁਛ ਹੈ।
ਠੀਕ ਹੈ।
ਇੱਥੋਂ ਤੱਕ ਕਿ ਪੰਜਾਬੀ ਭਾਈਚਾਰੇ ਦੇ ਵਿੱਚ ਵੀ ਅੱਜ ਤੱਕ illuminati ਦਾਖਲ ਹੋ ਚੁੱਕਾ ਵਾ।
ਦਾਖਲ ਹੋ ਚੁੱਕਿਆ ਪੰਜਾਬੀ ਭਾਈਚਾਰੇ।
ਹਾਂ, ਪੰਜਾਬੀ ਭਾਈਚਾਰੇ।
ਠੀਕ ਹੈ। ਪੰਜਾਬੀ ਭਾਈਚਾਰਾ ਤਾਂ ਆਪਣਾ ਹੀ ਕਹਿੰਦਾ ਵੀ ਸ਼ੈਤਾਨ ਹੈ ਜੀ, ਐਂ ਹੈ ਜੀ, ਉਹ ਹੈ, ਪਰ ਇਹ ਮੇਨ ਸੰਸਥਾ ਹੈ।
ਇਹ ਸੰਸਥਾ ਵਾ, ਇਹਦੇ ਜੋ ਸੰਸਥਾ ਦੇ ਮੈਂਬਰ ਨੇ ਉਹ ਉਸ ਸ਼ੈਤਾਨ ਦੀ ਪੂਜਾ ਕਰਦੇ ਨੇ।
ਠੀਕ ਹੈ। ਠੀਕ ਹੈ। ਸ਼ੈਤਾਨ ਦੀ ਪੂਜਾ ਕਰਦੇ।
ਹਾਂ, ਜਿਸ ਨੂੰ ਲੂਸੀਫਰ ਕਿਹਾ ਜਾਂਦਾ।
ਠੀਕ ਹੈ। ਜੇ ਮੰਨ ਕੇ ਹੁਣ ਕਿਸੇ ਨੇ ਧਰਮ 'ਚ ਜੁੜਨਾ ਹੋਵੇ ਤਾਂ ਉਹਨੂੰ ਕੀ ਕੀ ਸਟੈਪ ਕਰਨੇ ਪੈਂਦੇ ਨੇ?
ਸਭ ਤੋਂ ਪਹਿਲਾਂ ਤਾਂ ਇਨਸਾਨ ਇਹਨਾਂ ਵਾਸਤੇ ਆਪਦੇ ਧਰਮ ਦੇ ਪ੍ਰਤੀ ਨਾਸਤਿਕ ਹੋਣਾ ਚਾਹੀਦਾ ਵਾ।
ਨਾਸਤਿਕ ਵੀ ਆਪਣੇ ਧਰਮ ਨੂੰ ਛੱਡਣਾ,
ਵੀ ਆਪਦੇ ਧਰਮ ਨੂੰ, ਹਾਂ, ਧਰਮ ਨੂੰ ਨਹੀਂ ਛੱਡਣਾ ਪਵੇਗਾ ਤੇ ਧਰਮ ਦੇ ਪ੍ਰਤੀ ਨਾਸਤਿਕ ਹੋਣਾ ਪਵੇਗਾ।
ਨਾਸਤਿਕ ਹੋਣਾ ਪਊਗਾ।
ਇਹ ਆਪਾਂ ਨਹੀਂ ਚੁਣਦੇ ਵੀ ਮੈਂ illuminati ਬਣਨਾ, illuminati ਦਾ ਮੈਂਬਰ ਹਾਂ।
ਇਹ illuminati ਖੁਦ ਚੁਣਦਾ?
ਇਹ illuminati ਖੁਦ ਚੁਣਦਾ ਬੰਦੇ ਇਨਸਾਨ ਨੂੰ। ਇਹ ਨਹੀਂ ਚੁਣਨ ਲਈ ਇਨਸਾਨ ਦੇ ਵਿੱਚ ਕਈ ਕੁਆਲਿਟੀਆਂ ਹੋਣੀਆਂ ਚਾਹੀਦੀਆਂ, ਜਿਵੇਂ ਉਹ ਫੇਮਸ ਹੋਣਾ ਚਾਹੀਦਾ, ਉਹਦੇ ਕੋਲੇ ਪੈਸਾ ਹੋਣਾ ਚਾਹੀਦਾ, ਇਹ ਚੀਜ਼ਾਂ ਥੋੜ੍ਹੀਆਂ ਜ਼ਰੂਰੀ ਨੇ।
ਅੱਛਾ। ਹੂੰ। ਓਕੇ। ਵੀ ਜਿਵੇਂ ਕੋਈ ਸਿੰਗਰ, ਐਕਟਰ, ਸੈਲੀਬ੍ਰਿਟੀ ਹੋਣਾ ਚਾਹੀਦਾ ਬੰਦਾ।
ਹਾਂਜੀ, ਇੰਨਾ ਵੀ ਜ਼ਰੂਰੀ ਨਹੀਂ ਹੈਗਾ ਵੀ ਥੋੜਾ ਮੋਟਾ ਫੇਮਸ ਹੋਣਾ ਚਾਹੀਦਾ ਬੰਦਾ।
ਫਿਰ ਉਹਨੂੰ ਹੁਣ ਮੰਨ ਕੇ ਚੱਲੋ ਜੇ ਕੋਈ ਸਰਕਾਰ ਹੈਗੀ, ਆਪਾਂ ਅੱਜ ਦੀ ਸਰਕਾਰ ਦੀ ਗੱਲ ਕਰਦੇ ਹਾਂ, ਠੀਕ ਹੈ, ਹੁਣ ਜੇ ਕੋਈ ਮੰਨ ਕੇ ਚੱਲੋ ਮੋਦੀ ਲਾ ਕੇ ਚੱਲੋ, ਉਹ ਵੀ illuminati ਨਾਲ ਜੁੜ ਸਕਦਾ?
ਇਹ ਚੀਜ਼ਾਂ ਨਾ ਵੀ ਜਿਵੇਂ illuminati ਨਾਲ ਜੁੜ ਸਕਦਾ, ਕਿਉਂਕਿ illuminati ਇਹਨਾਂ ਤੋਂ ਪਹਿਲਾਂ ਹੀ ਕੰਮ ਲੈ ਰਿਹਾ ਸੰਸਥਾ ਦੇ ਥਰੂ ਜੋ।
ਅੱਛਾ।
ਹਾਂ ਹਾਂ, ਜੇ ਕਹਿੰਦੇ ਆਪਾਂ ਵੀ illuminati ਹੈ, illuminati ਦੇ ਉੱਪਰ ਕੁਛ ਨਹੀਂ, illuminati ਦੇ ਉੱਪਰ ਵੀ ਬਹੁਤ ਚੀਜ਼ ਹੈ, ਬਹੁਤ ਕੁਛ ਹੈ।
ਆਹ ਸਰਕਾਰਾਂ ਤੋਂ ਕੰਮ ਲੈ ਰਿਹਾ illuminati. illuminati ਇੰਡੀਆ ਤੇ ਵੀ ਰਾਜ ਕਰ ਰਹੇ ਤੁਹਾਡੇ ਹਿਸਾਬ ਨਾਲ
illuminati ਕਿਸੇ ਨਾ ਕਿਸੇ ਤਰੀਕੇ 'ਚ ਇੰਡੀਆ ਤੇ ਰਾਜ ਕਰ ਰਿਹਾ। ਇੱਕ ਹੀ, ਹਾਂਜੀ, ਅੱਜ ਦੇ ਟਾਈਮ ਤੇ ਰਾਜ।
ਅੱਜ ਦੇ ਟਾਈਮ? ਕਦੋਂ ਤੋਂ ਰਾਜ ਕਰ ਰਹੇ ਇਹ? ਪਹਿਲਾਂ ਤੋਂ ਹੀ ਕਰ ਰਹੇ?
ਇਹ ਸ਼ੁਰੂਆਤ ਤਾਂ 1776 ਦੇ ਵਿੱਚ ਹੋਈ ਸੀ, ਪਰ ਇਹਨਾਂ ਨੇ ਦੇਸ਼ ਭਰ ਦੇ ਵਿੱਚ ਫੈਲਣ ਲਈ ਇਸ ਨੂੰ ਕਾਫੀ ਟਾਈਮ ਲੱਗਾ। ਇਹ ਖਾਸ ਕਰਕੇ ਵੱਡੇ ਅਦਾਰੇ ਜਿਵੇਂ ਉਦਯੋਗਪਤੀ, ਬਿਜ਼ਨਸਮੈਨ, ਮੇਨ ਫੇਮਸ ਸੈਲੀਬ੍ਰਿਟੀਆਂ ਦੇ ਥਰੂ ਇੰਡੀਆ 'ਚ ਰਾਜ ਕਰ ਰਿਹਾ।
ਠੀਕ ਹੈ। ਇੰਡੀਆ 'ਚ ਰਾਜ ਕਰ ਰਹੇ। ਇਹਦੇ ਮੰਨ ਕੇ ਚਲੋ ਕੋਈ ਸੰਕੇਤ ਵੀ ਹੋਣਗੇ ਰਾਜ ਕਰਨ ਦੇ?
ਸੰਕੇਤ ਤਾਂ ਇਸ ਦੇ ਇਹੀ ਨੇ ਵੀ ਜੋ ਐਕਟਰ, ਸਿੰਗਰ ਇਸ ਦੇ ਸਾਈਨਾਂ ਨੂੰ ਫੇਮਸ ਕਰ ਰਹੇ ਨੇ,
ਫੇਮਸ ਕਰ ਰਹੇ ਨੇ ਇਹਨਾਂ ਨੂੰ, ਲੋਕ ਜੁੜ ਵੀ ਰਹੇ ਨੇ।
ਜੁੜ ਵੀ ਰਹੇ ਨੇ।
ਵੈਸੇ ਸਰਕਾਰ ਨੂੰ ਇਹ ਵੀ ਸਹੂਲਤ ਕੀ ਪ੍ਰੋਵਾਈਡ ਕਰਾਉਂਦਾ, ਜੇ ਹਿਸਾਬ ਨਾਲ ਰਾਜ ਵੀ ਕਰ ਰਿਹਾ, ਵੀ ਸਰਕਾਰ ਕੀ ਕੰਮ ਲੈ ਕੇ ਚੱਲਦੀ ਹੈ ਇਹਨਾਂ ਤੋਂ?
illuminati ਤੇ ਸਰਕਾਰ ਤਾਂ ਕੁਛ ਨਹੀਂ ਲੈ ਕੇ ਚੱਲ ਰਹੀ, ਪਰ illuminati ਦੇ ਪਿੱਛੇ ਜੋ ਵੱਡੇ ਵੱਡੇ ਧਨਾਢ ਲੋਕ ਨੇ ਨਾ, ਉਹ ਸਰਕਾਰ ਮੌਕੇ ਦੀਆਂ ਜੋ ਵੀ ਸਰਕਾਰਾਂ ਨੇ ਉਹ ਕਠਪੁਤਲੀਆਂ ਬਣ ਚੁੱਕੀਆਂ ਨੇ ਉਹਨਾਂ ਦੀਆਂ।
ਨਹੀਂ, ਉਹਨਾਂ ਨੂੰ ਕੋਈ ਪੈਸਾ ਦਿੰਦੇ ਨੇ ਕਿ ਕਿਵੇਂ ਕੀ?
ਇਹ ਸਭ ਕੁਝ ਪੈਸੇ ਦੇ ਥਰੂ ਹੀ ਹੋ ਰਿਹਾ
ਪੈਸੇ ਦੇ ਥਰੂ ਹੋ ਰਿਹਾ, illuminati ਪੈਸਾ ਦੇ ਰਿਹਾ ਸਰਕਾਰਾਂ ਨੂੰ।
ਬਸ।
ਠੀਕ ਹੈ।
illuminati ਨਹੀਂ ਦੇ ਰਿਹਾ, ਉਹ ਵੱਡੇ ਧਨਾਢ ਲੋਕ ਦੇ ਰਹੇ ਨੇ।
ਅੱਛਾ, illuminati ਦੇ ਅੰਦਰ ਜਿਹੜੇ ਲੋਕ ਨੇ ਉਹ ਪੈਸਾ ਦੇ ਰਹੇ ਨੇ।
ਉਹ ਧਨਾਢ ਲੋਕ ਨੇ ਜੋ ਵਰਲਡ ਦੀਆਂ 13 ਫੇਮਸ ਫੈਮਲੀਆਂ ਕਿਹਾ ਜਾਂਦਾ ਵਾ, ਜਿਸ ਦੇ ਵਿੱਚ ਬਲੈਕ ਰੌਕ, ਰੌਥ ਚਾਈਲਡ, ਮਾਰਗਨ ਬੈਰਗਨ ਵਰਗੇ ਦਾ, ਡੋਕਨੇਟ ਫੈਮਿਲੀ ਦਾ, ਐਸਟਰ ਫੈਮਿਲੀ, ਇੱਦਾਂ ਵਰਗੀ ਜਿਹੜੀਆਂ 13 ਫੈਮਲੀਆਂ ਨੇ, ਉਹ ਵਰਲਡ ਦੀ ਇੱਕ ਸੰਸਥਾ ਬਣਾ ਕੇ ਦੁਨੀਆ ਦੇ ਉੱਤੇ ਰਾਜ ਕਰ ਰਹੇ।
ਠੀਕ ਹੈ। ਠੀਕ ਹੈ। ਅੱਛਾ, ਇਹ ਆਪਾਂ ਇੱਕ ਫੈਮਿਲੀ ਦਾ ਮੰਨ ਕੇ ਚਲੋ ਨਾਂ ਚੱਕਦੇ ਹਾਂ ਤਾਂ ਰੋਜ਼ ਚਾਈਲਡ ਕਿਵੇਂ ਜੁੜਿਆ ਉਹਨਾਂ ਨਾਲ, ਕੀ ਰੋਜ਼ ਚਾਈਲਡ ਦੇ ਮਗਰ ਕੀ ਗੱਲਬਾਤ ਆ?
ਜਿਹੜਾ ਇਹ ਰੌਥਚਾਈਲਡ ਹੈ, ਇਹ ਪਹਿਲਾਂ ਦੇ ਵਿੱਚ ਇੱਕ ਬੂਅਰ ਪਰਿਵਾਰ ਸੀ ਜਰਮਨੀ ਦਾ, ਜੋ ਬਾਅਦ ਦੇ ਵਿੱਚ ਇੰਗਲੈਂਡ ਦੇ ਵਿੱਚ ਸੈਟਲ ਹੋਇਆ।
ਅੱਛਾ। ਠੀਕ ਹੈ।
ਇਸ ਮੇਅਰ ਰੌਥਚਾਈਲਡ ਸੋਨੇ, ਸਿੱਕੇ, ਚਾਂਦੀਆਂ ਦੇ ਬਿਜ਼ਨਸ ਕਰ ਰਿਹਾ ਹੁੰਦਾ ਸੀ।
ਰੋਜ਼ ਚਾਈਲਡ।
ਹਾਂ, ਇਸ ਦਾ ਬੇਟਾ ਸੀ ਆਨਸਨ ਰੌਥਚਾਈਲਡ, ਜਿਹੜਾ ਨੇ ਮਤਲਬ ਸਟਾਰਟਿੰਗ ਦੇ ਵਿੱਚ ਬੈਂਕਿੰਗ ਕੰਮ ਅਤੇ ਵਪਾਰ ਦਾ ਆਧਾਰ ਦਾ ਕੰਮ ਸਿੱਖਿਆ, ਜਿਹਦੇ ਵਿੱਚ ਫਾਈਨੈਂਸ ਆ ਜਾਂਦਾ ਵਾ।
ਠੀਕ ਹੈ। ਅੱਛਾ।
ਇਹ ਕੰਮ ਇੰਨੀ ਛੇਤੀ ਸਿੱਖ ਗਿਆ ਕਿ ਜੋ ਬੈਂਕਰ ਦੇ ਵਿੱਚ ਇਹ ਕੰਮ ਸਿੱਖ ਰਿਹਾ ਸੀ, ਉਸੇ ਬੈਂਕ ਦੇ ਮਾਲਕ ਨੇ ਉਸ ਨੂੰ ਹਿੱਸੇਦਾਰੀ ਦੇ ਵਿੱਚ ਰੱਖ ਲਿਆ ਤੇ ਹੌਲੀ ਹੌਲੀ ਉਹ ਇੰਨਾ ਚਤੁਰ ਸੀ ਕਿ ਜਿਹੜਾ ਵੀ ਕੰਮ ਆਨਸੈਲ ਕਹਿੰਦਾ ਦੇਖਦਾ ਸੀ, ਉਹ ਉਸੇ ਕੰਮ ਦੇ ਵਿੱਚ ਨਿਪੁੰਨ ਹੋ ਜਾਂਦਾ ਸੀਗਾ ਛੇਤੀ।
ਹੂੰ। ਅੱਛਾ। ਰੋਜ਼ ਚਾਈਲਡ ਦਾ ਇੰਨਾ ਮਾਈਂਡ, ਦਿਮਾਗ ਇੰਨਾ ਸੀਗਾ।
ਇਹ ਦਿਮਾਗ ਇੰਨਾ ਸੀ।
ਠੀਕ ਹੈ।
ਵੀ ਤੁਹਾਡਾ ਕਹਿਣ ਦਾ ਮਕਸਦ ਇਹ ਹੈ ਬਾਈ ਵੀ illuminati ਕੋਈ ਸ਼ੈਤਾਨ ਵਗੈਰਾ ਨਹੀਂ ਹੈਗਾ, ਉਹ ਇੱਕ ਸੰਸਥਾ ਬਣੀ ਹੋਈ ਹੈ ਤੇ ਉਹ ਸਰਕਾਰਾਂ ਨੂੰ ਵੀ ਕੰਟਰੋਲ ਕਰ ਰਿਹਾ ਤੇ ਆਪਣੇ ਜਿਹੜੇ ਵੱਡੇ ਲੋਕ ਨੇ, ਧਨਾਢ ਲੋਕ ਨੇ, ਉਹਨਾਂ ਨੂੰ ਵੀ ਜਿਹੜਾ ਆਪਣਾ ਉਹ ਧਨਾਢ ਲੋਕ ਉਹਨੂੰ ਫੰਡ ਵੀ ਦੇ ਰਹੇ ਨੇ illuminati ਨੂੰ, ਤੇ ਆਪਾਂ ਨੂੰ ਵੀ ਮੰਨ ਕੇ ਚਲੋ ਆਉਣ ਵਾਲੇ ਟਾਈਮ ਤੇ ਕੰਟਰੋਲ ਕਰੂਗਾ।
ਜੀ ਹਾਂ, ਇਹ ਜਿਹੜੀਆਂ ਵੱਡੇ ਧਨਾਢ ਨੇ illuminati ਦੀ ਸੰਸਥਾ ਦੇ ਥਰੂ ਇਹ ਦੁਨੀਆ ਦੇ ਵਿੱਚ ਆਪਣੇ ਆਪ ਆਪਣੀ ਪਾਵਰ ਨੂੰ ਦਿਖਾ ਰਹੇ ਨੇ ਤੇ ਲੋਕਾਂ ਨੂੰ ਆਪਣੇ ਕੰਨੀ ਆਕਰਸ਼ਿਤ ਕਰ ਰਹੇ ਨੇ ਵੀ ਇਹ ਨਾਸਤਿਕਤਾ ਵਧਾ ਰਹੇ ਨੇ। ਆਉਣ ਵਾਲੇ ਟਾਈਮ ਦੇ ਵਿੱਚ ਇਹ ਤੁਹਾਨੂੰ ਇਸ ਤਰ੍ਹਾਂ ਕੰਟਰੋਲ ਕਰਨਗੇ ਕਿ ਇੱਕ ਦੇਸ਼, ਇੱਕ ਭਾਸ਼ਾ, ਇੱਕ ਧਰਮ, ਇੱਕ ਬੋਲੀ ਬਣਾਉਣਾ ਚਾਹੁੰਦੇ ਨੇ ਇਹ ਲੋਕ।
ਵੀ ਆਪਾਂ ਨੂੰ ਵੀ ਸਭ ਕੁਛ ਵੀ ਇੱਕ ਧਰਮ ਹੀ ਕਰ ਦੇਣਗੇ, ਸਭ ਕੁਛ ਵੀ ਇੱਕ ਪਾਸੇ ਆਪਾਂ ਚੱਲਾਂਗੇ ਫਿਰ ਸਾਰੇ, ਵੀ ਧਰਮ ਸਾਰੇ ਖਤਮ ਕਰ ਦੇਣਗੇ।
ਸਭ ਕੁਛ ਇੱਕ ਧਰਮ ਕਰਨਾ ਚਾਹੁੰਦੇ ਆ, ਬਸ ਇੱਕ ਹੀ ਸਿੱਧਾ ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਤੁਹਾਡੇ ਧਾਰਮਿਕ ਗ੍ਰੰਥਾਂ ਨੂੰ ਖਤਮ ਕਰਨਾ ਵਾ।
ਠੀਕ ਹੈ।
ਠੀਕ ਆ, ਜਦੋਂ ਧਾਰਮਿਕ ਗ੍ਰੰਥ ਖਤਮ ਹੋ ਗਏ ਤਾਂ ਤੁਹਾਡੇ ਬੋਲੀ ਸਭ ਕੁਛ ਹੀ ਆਪਦੇ ਆਪ ਖਤਮ ਹੋ ਜਾਵੇਗਾ, ਕਿਉਂਕਿ ਤੁਹਾਡੇ ਜ਼ਿਹਨ ਦੇ ਵਿੱਚੋਂ ਇੱਕ ਤਾਂ ਆਪਣੇ ਪੀਰ ਗੁਰੂ ਨਿਕਲ ਜਾਣਗੇ, ਤੁਸੀਂ ਨਾਸਤਿਕ ਹੋ ਜਾਵੋਗੇ, ਤੁਸੀਂ ਕਿਸੇ ਦਾਇਰੇ ਦੇ ਅੰਦਰ ਅੰਡਰ ਆ ਜਾਓਗੇ।
ਹੂੰ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਉਹੀ ਦਾਇਰਾ ਇਹ ਤਿਆਰ ਕਰ ਰਹੇ ਨੇ।
ਵੀ ਇੰਨਾ ਕੁਛ ਆਪਾਂ ਨਾ ਵੀ ਇੱਕ ਧਰਮ ਪਾਸੇ ਹੀ ਲਾ ਲੈਣਗੇ ਫਿਰ ਇਹ।
ਬਸ ਸਭ ਕੁਝ ਆਪ ਨੂੰ ਕੰਟਰੋਲ।
ਵੀ ਲੋਕ ਹੁਣ ਲੱਗੀ ਵੀ ਜਾਂਦੇ ਨੇ ਆਪਾਂ ਕਹਿ
ਦੁਨੀਆ ਤਕਰੀਬਨ ਹੋਈ ਨਾਸਤਿਕ ਗਈ, ਕਿਉਂਕਿ ਧਰਮ ਵਾਲੇ ਪਾਸੇ ਤਾਂ ਬਹੁਤ ਘੱਟ ਜਾਂਦੇ ਨੇ ਤੇ ਇਸ ਘਰ ਪਾਸੇ ਬਹੁਤ ਜਾ ਰਹੇ ਨੇ।
ਹਾਂ, ਸਹੀ ਗੱਲ ਹੈ।
ਇਹ ਕਿਤੇ ਨਾ ਕਿਤੇ ਮੀਡੀਆ ਦੇ ਥਰੂ ਸਾਡੇ ਹੱਥਾਂ 'ਚ ਮੋਬਾਈਲ ਫੜਾਏ ਨੇ, ਇਹਨਾਂ ਦੇ ਥਰੂ ਸਾਨੂੰ ਕੰਟਰੋਲ ਕਰ ਰਹੇ ਨੇ।
ਠੀਕ ਹੈ। ਹੂੰ ਹੂੰ। ਠੀਕ ਹੈ। ਤੇ ਵੀ ਮੁੱਕਦੀ ਗੱਲ ਇਹ ਹੈ ਵੀ illuminati ਇੱਕ ਸੰਸਥਾ ਹੈ, ਕੋਈ ਸ਼ੈਤਾਨ ਨਹੀਂ ਹੈਗਾ, ਤੇ ਉਹ ਸਰਕਾਰਾਂ ਨੂੰ ਵੀ ਕੰਟਰੋਲ ਕਰ ਰਿਹਾ, ਜਿਹੜਾ ਫੰਡ ਹੈ ਉਹ ਸਰਕਾਰ ਜਿਹੜਾ ਉਹਨਾਂ ਤੋਂ ਲੈ ਵੀ ਰਹੀ ਹੈ, ਠੀਕ ਹੈ, ਤੇ illuminati ਦੀ ਉਹ ਮਦਦ ਵੀ ਕਰ ਰਹੀ ਹੈ ਗਰੋ ਹੋਣ 'ਚ, ਹਨਾ।
ਨਾ। illuminati ਨੂੰ ਗਰੋ ਕਰਨ ਦੇ ਵਿੱਚ ਤਾਂ ਇਹਨਾਂ ਵੱਡੇ ਧਨਾਢਾਂ ਦਾ ਹੱਥ ਆ।
ਅੱਛਾ।
ਠੀਕ ਆ, ਜੋ ਸੈਂਟਰ ਗਵਰਨਮੈਂਟ ਨੇ ਸਾਡੀਆਂ ਫਾਈਨਾਂਸ ਮਤਲਬ ਪੈਸਾ ਲੈਂਦੀਆਂ ਨੇ, ਉਹ ਵਿਸ਼ਵ ਬੈਂਕ ਤੋਂ ਲੈਂਦੀਆਂ ਨੇ।
ਹੂੰ ਹੂੰ ਹੂੰ।
ਵਿਸ਼ਵ ਬੈਂਕ ਵੀ ਇਹਨਾਂ ਵੱਡੇ ਧਨਾਢਾਂ ਦੀਆਂ ਹੀ ਨੇ।
ਠੀਕ ਹੈ।
ਠੀਕ ਹੈ।
ਵੀ ਸਾਰਾ ਪ੍ਰਾਈਵੇਟ ਲਿਮਟਿਡ ਪੈਸਾ ਹੈ।
ਸਭ ਪ੍ਰਾਈਵੇਟ, ਇਹਨਾਂ ਕੋਲੇ ਜੋ ਵੀ ਹੈ ਸਭ ਉਹ ਵੱਡੇ ਧਨਾਢਾਂ ਦੇ ਅੰਡਰ ਹੈ।
ਠੀਕ ਹੈ।
ਤੇ ਤਾਂ ਇਹ ਸਨ ਆਪਣੇ Harjit Singh ਜੀ, ਜਿਨ੍ਹਾਂ ਨੇ illuminati ਬਾਰੇ ਕੁਝ ਗੱਲਾਂ ਸਾਂਝੀ ਕੀਤੀਆਂ। ਤੇ ਮਿਲਦੇ ਹਾਂ ਅਗਲੇ ਇੱਕ podcast ਵਿੱਚ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।